ਪਤਾ ਨਹੀਂ ਇੰਨੀ ਹੁਸ਼ਿਆਰੀ ਕਿੱਥੋਂ ਸਿੱਖਦੇ ਨੇ ਲੋਕ, ਨਾਲ ਵੀ ਰਹਿੰਦੇ, ਈਰਖਾ ਵੀ ਕਰਦੇ, ਰਿਸ਼ਤੇ ਵੀ ਨਿਭਾਉਂਦੇ, ਦੁਸ਼ਮਣੀ ਵੀ ਨਿਭਾਉਂਦੇ, ਮੂੰਹ 'ਤੇ ਕੁਝ ਹੋਰ ਤੇ ਪਿੱਠ 'ਤੇ ਕੁਝ ਹੋਰ ਹੁੰਦੇ ਨੇ। ਕਿਸੇ ਨੇ ਬਹੁਤ ਸੋਹਣਾ ਕਿਹਾ ਕਿ ਇਨਸਾਨ ਦੀ ਔਖੀ ਘੜੀ ਸ਼ੀਸ਼ੇ ਵਾਂਗ ਹੁੰਦੀ ਹੈ, ਜੋ ਉਸਨੂੰ ਉਸਦੀ ਕਾਬਲੀਅਤ ਦਿਖਾਉਂਦੀ ਹੈ। ਜ਼ਿੰਦਗੀ ਸਾਨੂੰ ਬਹੁਤ ਸੋਹਣੇ ਦੋਸਤ ਦਿੰਦੀ ਹੈ, ਪਰ ਉੱਥੇ ਹੀ ਚੰਗੇ ਦੋਸਤ ਸਾਨੂੰ ਸੋਹਣੀ ਜ਼ਿੰਦਗੀ ਦਿੰਦੇ ਨੇ। ਮਤਲਬੀ ਲੋਕਾਂ ਨੂੰ ਆਪਣੀ ਕੰਟੈਕਟ ਲਿਸਟ ਵਿੱਚੋਂ ਹੀ ਨਹੀਂ, ਜ਼ਿੰਦਗੀ ਵਿੱਚੋਂ ਵੀ ਡਿਲੀਟ ਕਰ ਦਿਓ। ਦੱਬੇ ਬੁੱਲ੍ਹ ਤੇ ਖ਼ਾਮੋਸ਼ ਜ਼ੁਬਾਨ ਨੂੰ ਬਣਾਇਆ ਹੈ ਸਹਾਰਾ ਆਪਣਾ। ਮੈਂ ਸੁਣਿਆ ਹੈ ਘੱਟ ਬੋਲਣ ਨਾਲ ਬਹੁਤ ਸਾਰੇ ਮਸਲੇ ਸੁਲਝ ਜਾਂਦੇ ਨੇ। ਜੀਵਾਂਗਾ ਇੱਕ ਦਿਨ ਖੁਦ ਦੇ ਲਈ, ਇਹ ਸੋਚਦੇ ਸੋਚਦੇ ਇੱਕ ਪਿਓ ਪੂਰੀ ਜ਼ਿੰਦਗੀ ਕੱਢ ਦਿੰਦਾ ਹੈ। ਪੁਰਾਣੇ ਸਾਲ ਦਾ ਬੀਤ ਜਾਣਾ, ਨਵੇਂ ਸਾਲ ਦਾ ਆਉਣਾ ਇਹੀ ਗੱਲ ਸਿਖਾਉਂਦਾ ਹੈ ਕਿ ਜੀਵਨ ਵਿੱਚ ਕੁਝ ਵੀ ਸਥਾਈ ਨਹੀਂ ਹੈ। ਜੋ ਨਾਲ ਚੱਲ ਰਹੇ ਨੇ, ਇੱਕ ਦਿਨ ਸਾਥ ਛੱਡ ਜਾਂਦੇ ਨੇ, ਪਰ ਹਰ ਪਲ ਖੁਸ਼ ਰਹੋ ਤੇ ਕਿਸੇ ਤੋਂ ਵੀ ਕੋਈ ਉਮੀਦ ਨਾ ਰੱਖੋ। ਔਕਾਤ ਤਾਂ ਲੋਕਾਂ ਨੂੰ ਡਰਾ ਕੇ ਵੀ ਬਣਾਈ ਜਾ ਸਕਦੀ ਹੈ, ਇੱਜ਼ਤ ਕਮਾਉਣ ਦੇ ਲਈ ਪਿਆਰ ਵੰਡਣਾ ਪੈਂਦਾ ਹੈ। ਬੜੇ ਹੀ ਪਿਆਰ ਨਾਲ ਪਰਾਇਆ ਕਰ ਦਿੰਦੇ ਨੇ ਉਹ ਲੋਕ ਜੋ ਸਾਨੂੰ ਜਾਨ ਤੋਂ ਵੀ ਜ਼ਿਆਦਾ ਪਿਆਰੇ ਹੁੰਦੇ ਨੇ। ਦੂਸਰਿਆਂ ਦਾ ਦਰਦ ਉਹੀ ਸਮਝ ਸਕਦਾ ਹੈ ਜੋ ਖੁਦ ਉਸ ਦਰਦ ਤੋਂ ਗੁਜ਼ਰਿਆ ਹੋਵੇ। ਜ਼ਰੂਰਤ ਦੇ ਹਿਸਾਬ ਨਾਲ ਜ਼ਿੰਦਗੀ ਨੂੰ ਜੀਓ, ਖੁਆਇਸ਼ਾਂ ਦੇ ਹਿਸਾਬ ਨਾਲ ਨਹੀਂ, ਕਿਉਂਕਿ ਜ਼ਰੂਰਤ ਤਾਂ ਫ਼ਕੀਰਾਂ ਦੀ ਵੀ ਪੂਰੀ ਹੋ ਜਾਂਦੀ ਹੈ ਤੇ ਖੁਆਇਸ਼ਾਂ ਬਾਦਸ਼ਾਹਾਂ ਦੀਆਂ ਵੀ ਅਧੂਰੀਆਂ ਰਹਿ ਜਾਂਦੀਆਂ ਨੇ। ਆਪਣੇ ਰਿਸ਼ਤਿਆਂ ਨੂੰ ਉਸ ਜਿੰਦਰੇ ਦੀ ਤਰ੍ਹਾਂ ਬਣਾਓ ਜਿਹਨੂੰ ਹਥੌੜੇ ਦੀ ਸੱਟ ਤਾਂ ਮਨਜ਼ੂਰ ਹੋਵੇ, ਪਰ ਕਿਸੇ ਦੂਸਰੇ ਦੀ ਚਾਬੀ ਨਾਲ ਖੁੱਲ੍ਹਣਾ ਮਨਜ਼ੂਰ ਨਹੀਂ। ਚਿਹਰੇ ਦੀ ਸੁੰਦਰਤਾ 'ਤੇ ਤਾਂ ਹਰ ਕੋਈ ਫਿਦਾ ਹੋ ਜਾਂਦਾ ਹੈ, ਸੋਹਣੇ ਦਿਲ ਨੂੰ ਪਹਿਚਾਨਣ ਦਾ ਹੁਨਰ ਵੀ ਹੋਣਾ ਚਾਹੀਦਾ ਹੈ। ਜ਼ਿੰਦਗੀ ਨੂੰ ਖੁੱਲ੍ਹ ਕੇ ਜੀਣਾ ਸਿੱਖੋ, ਕਦੋਂ ਤੇ ਕਿਉਂ ਦੇ ਚੱਕਰ ਵਿੱਚੋਂ ਬਾਹਰ ਨਿਕਲੋ। ਨਾ ਇਹ ਸਾਡੇ ਬਿਨਾਂ ਰੁਕੀ ਹੈ ਤੇ ਨਾ ਹੀ ਰੁਕੇਗੀ। ਆਪਣੀ ਸੋਚ ਦੇ ਬੋਝ ਤੋਂ ਖੁਦ ਨੂੰ ਆਜ਼ਾਦ ਕਰੋ।